ਵਧੀਕ ਹੈ, ਸਾਡੇ ਵੀ ਕਾਗਜ਼ ਪਾੜ ਦਿਓ। ਖੜਾ ਸੀ, ਕਹਿੰਦੀ ਮੈਂ ਖੜਾ ਸੀ। ਬਾਬਾ ਜੀ ਕਹਿੰਦੇ ਲੈ ਤੂੰ ਤਾਂ ਨੌਵੇਂ ਪਾਤਸ਼ਾਹ ਸ਼ਲੋਕ ਸੁਣਿਆ, ਆਰਤੀ ਭੋਗ ਦਾ ਸ਼ਬਦ ਸੁਣਿਆ, ਸਾਡੇ ਸਾਹਮਣੇ ਖੜਾ ਹੈ। ਬਾਬਾ ਜੀ ਕਹਿੰਦੇ ਐਸ ਮੌਕੇ ਜਿੰਨਾ ਤੋਂ ਪੰਜਾਬ ਆ, ਚਾਹੇ ਦਿੱਲੀ ਆ, ਚਾਹੇ ਬੰਬਾ, ਚਾਹੇ ਕਲਕੱਤਾ ਆ, ਜਿਹੜੇ ਝੁਰਦੇ ਸੀ ਵੀ ਜਾਣਾ ਪੁੰਨਿਆ ਤੇ ਜਾਣਾ ਹੈ, ਉਹਨਾਂ ਨੂੰ ਰਸਤਾ ਨਹੀਂ ਮਿਲਿਆ, ਐਡਰੈਸ ਨਹੀਂ ਮਿਲਿਆ, ਜਿਨ੍ਹਾਂ ਦੀ ਸੁਰਤ ਇੱਥੇ ਹੈ, ਜਾਂ ਸਾਰਿਆਂ ਦੇ ਕਾਗਜ਼ ਪਾੜ ਤੇ ਬਾਬਾ ਨਾਨਕ। ਐਡੇ ਵੱਡੇ ਬਾਬਾ ਜੀ ਦਰਗਾਹ 'ਚ ਚੱਲਦੀ ਆਪਣੇ, ਕਿਸੇ ਦੀ ਦਿੱਲੀ ਚੱਲਦੀ ਹੈ, ਕਿਸੇ ਦੀ ਕਿਤੇ ਚੱਲਦੀ ਹੈ, ਸਭ ਚੰਗੇ ਹੈ ਤੇ ਪਰ ਆਪਣੇ ਬਾਬਾ ਜੀ ਦੀ ਦਰਗਾਹ ਵਿੱਚ ਚੱਲਦੀ। ਸੋ ਆਓ ਮਾਈ ਭਾਈ ਭਾਗਾਂ ਵਾਲਿਆਂ ਤੋਂ ਇਸ ਕਰਕੇ ਸਾਸਨ ਸ਼ਾਮ ਦਾ ਦੀਵਾਨ ਵੀ ਟੈਪੀ ਹੈ ਸਾਲਾਨਾ, ਫਿਰ ਬਾਬਾ ਜੀ ਦੀ ਬਰਸੀ ਉੱਥੇ ਵੀ ਮਨਾਈ ਜਾਂਦੀ ਹੈ। ਹੁਣ ਸਾਰੇ 605 ਪਾਠ ਹੋ ਗਏ ਹੈ। ਇੱਥੇ ਮਾਈਆਂ ਗੁਰਮੁਖ ਪਿਆਰੇ ਨੇ 500 ਪਹਿਲਾਂ 5 ਕੀਤੇ ਸੀ, 4, ਤੇ ਹੁਣ ਬਾਬਾ ਜੀ ਮਿਹਰ ਦਾ ਸਦਕਾ ਸਾਰੇ ਪਰਚੀ ਆਈ ਹੈ, 605 ਪਾਠਾਂ ਦੇ ਭੋਗ ਪਾਏ ਗਏ ਹਨ ਸਾਰੇ। ਇਹ ਬਾਬਾ ਜੀ ਦੀ ਕਿਰਪਾ ਹੈ। ਤੁਸੀਂ ਵਧਾਈ ਦੇ ਪਾਤਰ ਹੋ, ਤੁਹਾਨੂੰ ਲੱਖ ਲੱਖ ਵਧਾਈ ਹੋਵੇ। ਬਾਬਾ ਨੰਦ ਸਿੰਘ ਮਹਾਰਾਜ ਦੇ ਚਰਨਾਂ 'ਚ ਆਏ ਆ, ਬਾਬਾ ਜੀ ਦੇ ਘਰੇ ਆਏ ਆ। ਬਾਬਾ ਜੀ ਆਪਣੇ ਤਿੰਨ ਕਾਲ ਸੱਤ ਹੈ, ਪਿੱਛੇ ਵੀ ਸੀ, ਹੁਣ ਵੀ ਹੈ, ਅੱਗੇ ਨੂੰ ਵੀ ਆਪਣੇ ਬਾਬਾ ਜੀ ਹੋਣਗੇ। ਸੋ ਇਸ ਕਰਕੇ ਆਓ ਮਾਈ ਭਾਈ, ਅੰਮ੍ਰਿਤ ਵੇਲੇ ਉੱਠੋ, ਇਸ਼ਨਾਨ ਕਰੋ, ਨਿਤਨੇਮ ਕਰੋ, ਸੱਚੇ ਪਾਤਸ਼ਾਹ ਦੇ ਦਰਸ਼ਨ ਕਰੋ, ਦਿਨੇ ਕਰੋ ਧਰਮ ਦੀ ਕਿਰਤ, ਭਲੇ ਮਹਾਂਪੁਰਖ ਦੀ ਸੰਗਤ ਕਰੋ। ਕਿਹੜਾ ਜਿਹੜਾ ਮੈਨੂੰ ਗੁਰੂ ਨਾਨਕ ਦੇ ਸੋਹਣੇ ਚਰਨਾਂ ਨਾਲ ਜੋੜ ਦੇਵੇ, ਨਸ਼ੇ ਤੋਂ ਹਟਾ ਦੇਵੇ, ਅੰਮ੍ਰਿਤ ਵੇਲੇ ਉਠਾ ਦੇਵੇ, ਨਿਤਨੇਮ ਕਰਾ ਦੇਵੇ ਤੇ ਗੁਰੂ ਨਾਨਕ ਦੇ ਸਰੂਪ ਦੇ ਨਾਲ ਜੋੜ ਦੇਵੇ। ਉਹਨਾਂ ਮਹਾਂਪੁਰਖਾਂ ਦੇ ਬਚਨ ਮੰਨਾਂਗੇ, ਸੁਣਾਂਗੇ, ਕੀ ਮਿਲੇਗਾ? ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਸਾਰੇ ਰਸਨਾ ਪਵਿੱਤਰ ਕਰੀਏ, ਕੋਈ ਵਾਂਝਾ ਨਾ ਜਾਵੇ ਭਾਗਾਂ ਵਾਲਿਆਂ। ਮੈਂ ਜਾਣ ਲਿਆ ਗੁਰ ਸ਼ਬਦੀ, ਤੂੰ ਹੀ ਨਿਰੰਕਾਰ ਬਾਬਾ ਜੀ। ਮੈਂ ਜਾਣ ਲਿਆ ਗੁਰ ਸ਼ਬਦੀ, ਤੂੰ ਹੀ ਨਿਰੰਕਾਰ ਬਾਬਾ ਜੀ।
ਮੈਂ ਜਾਣ ਲਿਆ ਗੁਰ ਸ਼ਬਦੀ, ਤੂੰ ਹੀ ਨਿਰੰਕਾਰ ਬਾਬਾ ਜੀ। ਮੈਂ ਜਾਣ ਲਿਆ ਗੁਰ ਸ਼ਬਦੀ, ਤੂੰ ਹੀ ਨਿਰੰਕਾਰ ਬਾਬਾ ਜੀ।
ਮੈਂ ਤੂੰ ਜਾਣ ਲਿਆ ਗੁਰ ਸ਼ਬਦੀ, ਤੂੰ ਹੀ ਨਿਰੰਕਾਰ ਬਾਬਾ ਜੀ। ਜਾਣ ਲਿਆ ਗੁਰ ਸ਼ਬਦੀ, ਤੂੰ ਹੀ ਨਿਰੰਕਾਰ ਬਾਬਾ ਜੀ।
ਮੈਂ ਜਾਣ ਲਿਆ ਗੁਰ ਸ਼ਬਦੀ, ਤੂੰ ਹੀ ਨਿਰੰਕਾਰ ਬਾਬਾ ਜੀ। ਜਾਣ ਲਿਆ ਗੁਰ ਸ਼ਬਦੀ, ਤੂੰ ਹੀ ਨਿਰੰਕਾਰ ਬਾਬਾ ਜੀ।
ਮੈਂ ਜਾਣ ਲਿਆ ਗੁਰ ਸ਼ਬਦੀ ਤੂੰ ਹੀ ਨਿਰੰਕਾਰ ਬਾਬਾ ਜੀ। ਮੈਂ ਜਾਣ ਲਿਆ ਗੁਰ ਸ਼ਬਦੀ ਤੂੰ ਹੀ ਨਿਰੰਕਾਰ ਬਾਬਾ ਜੀ।
ਮੈਂ ਜਾਣ ਲਿਆ ਗੁਰ ਸ਼ਬਦੀ ਤੂੰ ਹੀ ਨਿਰੰਕਾਰ ਬਾਬਾ ਜੀ। ਜਾਣ ਲਿਆ ਗੁਰ ਸ਼ਬਦੀ ਤੂੰ ਹੀ ਨਿਰੰਕਾਰ ਬਾਬਾ ਜੀ।
ਆਹ ਗੁਰਮ ਪਿਆਰੇ ਮਾਈ ਬੀਬੀਆਂ ਗੁਰਸਿੱਖ ਜਿਨ੍ਹਾਂ ਨੇ ਪਾਠ ਕਰਨਾ ਥੋੜ੍ਹਾ ਚਿਰ ਕਰ ਲਓ ਹੋਰ। ਤੇ ਇਸ ਕਰਕੇ ਸਾਧ ਸੰਗਤ ਦਾਸਾਂ ਬੰਨਿਓ ਬਾਬਾ ਜੀ ਬੰਨਿਓ ਖੁਸ਼ੀਆਂ, ਤੇ ਇਸ ਕਰਕੇ ਉਹ ਮੈਂ ਟੈਪੀ ਸਾਹਿਬ ਜ਼ਰੂਰ ਹਾਜ਼ਰੀ ਭਰੋ। ਸ਼ਾਮ ਦਾ ਦੀਵਾਨ ਹੈ, ਦਾਸ ਬਾਬਾ ਜੀ ਦੇ ਹੁਕਮ ਅਨੁਸਾਰ ਸ਼ਾਮ ਨੂੰ ਟੈਪੀ ਸਾਹਿਬ ਜਾਵਾਂਗੇ ਤੇ ਸ਼ਾਮ ਦੇ ਦੀਵਾਨ 'ਤੇ ਬਾਬਾ ਜੀ ਕਿਰਪਾ ਕਰਨਗੇ। ਜੋ ਕਰ ਰਹੇ ਹੈ ਮੇਰੇ ਬਾਬਾ ਜੀ ਕਰ ਰਹੇ ਹੈ। ਇਸ ਕਰਕੇ ਅਰਦਾਸ ਕਰੀਏ, ਆਪਾਂ ਨੂੰ ਸਮਾਂ ਮਿਲਿਆ ਹੈ। ਵੀਰ ਬਜ਼ੁਰਗ ਮਾਈ ਭਾਈ ਬਾਹਰਲੇ ਠਾਠਾਂ ਤੋਂ ਜਿੰਨੇ ਬਿੰਗ ਮਾਏ ਹੈ ਬਹੁਤ ਕਰਮਾਂ ਵਾਲੇ ਹਨ। ਇਸ ਕਰਕੇ ਕਰਮ ਬਣਾਓ, ਹੋਰ ਬਣਾਓ। ਹੁਣ ਸਾਨੂੰ ਸਮਾਂ ਮਿਲਿਆ ਹੈ, ਆਪ ਬਹੁਤ ਚੰਗੀ ਕਿਰਪਾ ਹੋਈ ਆਪਣੇ ਤੇ। ਸਮੇਂ ਦੀ ਸਕੋਚ ਹੈ। ਸੰਤਾਂ ਕੋਲ ਇੱਕ ਚੇਲਾ ਆ ਗਿਆ, ਜੀ ਮੈਂ ਤੁਹਾਡਾ ਚੇਲਾ ਬਣਨਾ। ਸੰਤ ਕਹਿੰਦੇ ਅੱਛਾ ਬਹੁਤ ਠੀਕ ਹੈ, ਬਹੁਤ ਨਰੋਆ, ਬਹੁਤ ਸੋਹਣਾ ਹੈ, ਤੂੰ ਤਾਂ ਬਹੁਤ ਨਰੋਆ ਹੈ, ਬਹੁਤ ਵਧੀਆ। ਕਹਿੰਦੇ ਕੋਈ ਨਹੀਂ, ਖਾਇਆ ਕਰ ਦੱਬ ਕੇ, ਤੇ ਅਸੀਂ ਬਾਹਾਂਗੇ ਦੱਬ ਕੇ, ਤੇ ਤੂੰ ਖਾਇਆ ਕਰ ਰੱਜ ਕੇ, ਤੇ ਬਾਹਾਂਗੇ ਤੈਨੂੰ ਦੱਬ ਕੇ। ਉਹ ਕਹਿੰਦੇ ਜਿੰਨਾ ਮਰਜ਼ੀ ਕੰਮ ਲੈ ਲਿਓ। ਸੰਤ ਕਹਿੰਦੇ, ਸੰਤਾਂ ਨੇ ਆਖਿਆ ਕੀ ਕਰੀਏ? ਸੰਤ ਲੈ ਗਏ, ਕਹਿੰਦੇ ਆ ਜਾ ਫਿਰ ਪ੍ਰਸ਼ਾਦਾ ਮੰਗਣ ਲਾ ਦਈਏ ਤੈਨੂੰ। ਸੰਤ ਚਲੇ ਗਏ, ਪ੍ਰਸ਼ਾਦਾ ਰਾਮ ਪ੍ਰਸ਼ਾਦਾ ਰਾਮ। ਜੇ ਕੋਈ ਬੰਦਾ ਲੰਘਦਾ ਸੀ ਤੇ ਇੱਕ ਲੀੜਾ ਹੁੰਦਾ ਸੰਤਾਂ ਕੋਲ ਤੌਲੀਆ ਜਿਹਾ, ਤੇ ਸੰਤ ਕਹਿੰਦੇ ਸਵਾਮੀ ਜੀ ਪਾਸੇ ਹੋ ਜਾ, ਸਵਾਮੀ ਜੀ ਪਾਸੇ ਹੋ ਜਾ। ਉਹ ਮੁੰਡੇ ਨੂੰ ਸਿਖਾਉਂਦੇ ਵੀ ਐਂ ਕਹਿ ਦਈਏ ਕਰੀਏ, ਐਂ ਕਹਿ ਦਿਆ ਕਰੀਏ। ਤੇ ਉਦੋਂ ਵਿਵੇਕ ਹੁੰਦਾ ਸੀ ਥੋੜ੍ਹਾ ਜਿਹਾ ਵੀ ਪਾਸੇ ਹੋ ਜਾਓ, ਉਹ ਐਵੇਂ ਕਹਿੰਦਾ ਰਿਹਾ। ਤੇ ਉਹ 5-7 ਦਿਨ ਸੰਤਾਂ ਨੇ ਨਾ ਉਹਨੂੰ ਸਿਖਾਤਾ। ਸੰਤ ਬੜੇ ਖੁਸ਼ ਹੋ ਗਏ ਵੀ ਚੇਲਾ ਵਧੀਆ, ਵੀ ਚੱਲ ਆਪਾਂ ਨੂੰ ਮੰਗਣਾ ਪੈਂਦਾ ਸੀ ਪ੍ਰਸ਼ਾਦਾ, ਹੁਣੇ ਮੰਗਣ ਲੱਗ ਗਿਆ, ਹੁਣ ਮੰਗਣ ਲੱਗ ਗਿਆ। ਤੇ ਸੰਤਾਂ ਨੇ ਭੇਜਤਾ ਉਹਨੂੰ ਪ੍ਰਸ਼ਾਦਾ ਮੰਗਣਾ, ਤੇ ਉਹ ਪ੍ਰਸ਼ਾਦਾ ਲੈਣ ਚਲਿਆ ਗਿਆ। ਜਦੋਂ ਪ੍ਰਸ਼ਾਦਾ ਲੈਣ ਗਿਆ ਨਾ, ਤੇ ਰਾਹ ਦੇ ਵਿੱਚ ਇੱਕ ਬੀਹੀ ਤੰਗ ਸੀ, ਉੱਥੇ ਖੜਾ ਸੀ ਝੋਟਾ ਮੈਹਾਂ ਖੜਾ ਸੀ। ਤੇ ਉਹ ਕਰੀ ਜਾਵੇ ਨਾ ਸਵਾਮੀ ਜੀ ਪਾਸੇ ਹੋ ਜਾ, ਤੌਲੀਏ ਨਾਲ ਝੱਲ ਮੈਹੇ ਨੂੰ ਮਾਰੀ ਜਾਵੇ ਝੋਟੇ ਨੂੰ, ਸਵਾਮੀ ਜੀ ਪਾਸੇ ਹੋ ਜਾ, ਸਵਾਮੀ ਜੀ ਪਾਸੇ ਹੋ ਜਾ। ਗਰਮੀ ਦਾ ਮਹੀਨਾ, ਉਹਨੂੰ ਹਵਾ ਆਵੇ, ਉਹ ਸਗਾ ਦੂਜੇ ਤਰ੍ਹਾਂ ਹੋ ਗਿਆ, ਮੂੰਹ ਦੂਜੀ ਕੰਧ ਨਾਲ ਕਰ ਲਿਆ, ਪਿੱਠ ਦੂਜੀ ਕੰਧ ਲਾਤੀ, ਰਸਤਾ ਜਮੀ ਬੰਦ ਕਰਤਾ।
ਕਰੀ ਜਾ ਸਵਾਮੀ ਜੀ ਪਾਸੇ। ਸੰਤਾਂ ਨੇ ਆਖਿਆ, ਮੁੰਡਾ ਨਵਾਂ ਸੀ, ਸੋਹਣਾ ਮੁੰਡਾ ਨਰੋਆ ਸੀ, ਕਿਸੇ ਨੇ ਪਕੜ ਨਾ ਲਿਆ ਹੋਵੇ, ਪਕੜਨ ਨਾ ਆਏ। ਸੰਤਾਂ ਨੇ ਲਾਂਗੜ ਮਾਰਿਆ, ਇਹੋ ਜਿਹੇ ਹੁੰਦੇ ਸੀ, ਖੁੰਡਾ ਲੰਮਾ ਸੀ, ਮਹਾਂਪੁਰਸ਼ਾਂ ਕੋਲੇ ਨਰੋਏ ਸੀ। ਤੁਰ ਪਏ, ਪੁੱਛਿਆ ਕਈਆਂ, ਉਹ ਕਹਿੰਦੇ ਜਦੋਂ ਸਵੇਰ ਦਾ ਆਇਆ ਪ੍ਰਸ਼ਾਦਾ ਲੈ ਕੇ ਗਿਆ ਵਾ। ਕਹਿੰਦੇ ਅੱਛਾ। ਜਦੋਂ ਵਿਚਾਲੇ ਪਿੰਡ ਦੇ ਗਏ, ਉਹ ਝੋਟੇ ਨੂੰ ਕਰੀ ਜਾਵੇ ਸਵਾਮੀ ਜੀ ਪਾਸੇ ਹੋ ਜਾ, ਸਵਾਮੀ ਜੀ ਪਾਸੇ ਹੋ ਜਾ। ਉਹਨੇ ਜੋੜ ਦੇ ਨਾਲ ਨਾ ਘਕਾ ਕੇ ਪਹਿਲਾਂ ਢੂਹੀ ਤੇ ਝੋਟੇ ਦੇ ਮਾਰੀ, ਹੈਂ ਜਿਹੜੇ ਕਰਕੇ ਮਾਰੀ ਮਾਰੀ, ਇੱਕ ਫਿਰ ਮੁੰਡੇ ਦੇ ਮਾਰੀ, ਸਹੁਰਾ ਸਵਾਮੀ ਦਾ ਆਇਆ ਭੁੱਕੇ ਮਾਰਤੇ। ਇਸ ਕਰਕੇ ਬਚ ਗਏ ਆਪਾਂ ਨੂੰ, ਬਾਬਾ ਨੰਦ ਸਿੰਘ ਮਿਲ ਗਿਆ ਸਾਰਿਆਂ ਨੂੰ, ਕਿਤੇ ਸਵਾਮੀ ਜੀ ਪਾਸੇ ਹੋ ਜਾ ਵਾਲੇ ਨਹੀਂ ਮਿਲੇ, ਬਚ ਗਿਆ ਜੇ ਕਰਮ ਚੰਗਾ ਆਪਣਾ। ਧੰਨ ਧੰਨ ਜਨੇਂਦੀਆਂ ਮਾਵਾਂ, ਕਿੱਡੀ ਵੱਡੀ ਗੱਲ ਕਹੀ ਗੁਰੂ ਮਹਾਰਾਜ ਨੇ। ਧੰਨ ਧੰਨ ਜਨੇਂਦੀਆਂ ਮਾਵਾਂ ਜਿਨ੍ਹਾਂ ਦੇ ਪੁੱਤ ਕਿੱਡੀ ਵੱਡੀ ਹੈ, ਨਾਮ ਜਪਦੇ ਹੈ। ਇਸ ਕਰਕੇ ਆਓ ਮਾਈ ਭਾਈ ਕਰਮਾਂ ਵਾਲਿਓ, 2 ਮਿੰਟ ਫੇਰ ਲਾ ਲਓ, ਬਾਬਾ ਦੀ ਮਿਹਰ ਤੋਂ ਬਾਬਾ ਜੀ ਦੀ ਕਿਰਪਾ ਵਰਤਦੀ ਹੈ। ਨਸ਼ਾ ਨਾਮ ਦਾ ਹੀ ਹੋ ਜਾਂਦਾ, ਇਸ ਕਰਕੇ ਨਾਮ ਦਾ ਨਸ਼ਾ ਸਾਰਿਆਂ ਤੋਂ ਚੰਗਾ। ਗੁਰੂ ਸਾਹਿਬ ਨੇ ਮੋਹਰ ਲਾਈ, ਨਾਮ ਖੁਮਾਰੀ ਨਾਨਕਾ ਚੜੀ ਰਹੇ ਦਿਨ ਰਾਤ। ਕਈ ਸਾਨੂੰ ਕਹਿਣਗੇ ਬਾਬਾ ਜੀ ਜਦੋਂ ਆਈਦਾ ਨਾ ਉਦੋਂ ਬੈਠੇ ਹੀ ਵੇਖੀਦਾ, ਉਦੋਂ ਟਰੇ ਕੋਲੇ ਉਦੋਂ ਬੈਠੇ ਹੀ ਵੇਖੀਦਾ। ਮੈਂ ਕਿਹਾ ਪਤਾ ਨਹੀਂ ਲੱਗਦਾ ਨਸ਼ਾ ਨਾਮ ਦਾ ਹੁੰਦਾ। ਆਪਾਂ ਵੀ ਅਰਦਾਸ ਕਰੋ ਵੀ ਇਸ ਤਰ੍ਹਾਂ ਮੇਰੇ ਫੇਰ ਵੀ ਮਿਲੇ ਲੱਖ ਵਾਰੀ, ਐਸਾ ਸਮਾਂ ਫੇਰ ਵੀ ਮਿਲੇ, ਫੇਰ ਵੀ ਮਿਲੇ ਲੱਖ ਵਾਰੀ, ਤੇ ਐਸਾ ਸਮਾਂ ਫੇਰ ਵੀ ਮਿਲੇ।
ਫੇਰ ਵੀ ਮਿਲੇ ਲੱਖ ਵਾਰੀ, ਐਸਾ ਸਮਾਂ ਫੇਰ ਵੀ ਮਿਲੇ, ਸਾਨੂੰ ਫੇਰ ਵੀ ਮਿਲੇ ਲੱਖ ਵਾਰੀ, ਕਿ ਐਸਾ ਸਮਾਂ ਫੇਰ ਵੀ ਮਿਲੇ।
ਬੜਿਓ
ਫਿਰ ਵੀ ਮਿਲੇ ਲੱਖ ਵਾਰੀ, ਐਸਾ ਸਮਾਂ ਫਿਰ ਵੀ ਮਿਲੇ। ਫਿਰ ਵੀ ਮਿਲੇ ਲੱਖ ਵਾਰੀ, ਐਸਾ ਸਮਾਂ ਫਿਰ ਵੀ ਮਿਲੇ।
ਐਸਾ ਸਮਾਂ ਫੇਰ ਵੀ ਮਿਲੇ, ਐਸਾ ਸਮਾਂ ਫੇਰ ਵੀ ਮਿਲੇ,
ਐਸਾ ਸਮਾਂ ਫਿਰ ਵੀ ਮਿਲੇ, ਐਸਾ ਸਮਾਂ ਫਿਰ ਵੀ ਮਿਲੇ।
ਐਸਾ ਸਮਾਂ ਫੇਰ ਵੀ ਮਿਲੇ, ਐਸਾ ਸਮਾਂ ਫੇਰ ਵੀ ਮਿਲੇ,
ਐਸਾ ਸਮਾਂ ਫਿਰ ਵੀ ਮਿਲੇ, ਐਸਾ ਸਮਾਂ ਫਿਰ ਵੀ ਮਿਲੇ।
ਫੇਰ ਵੀ ਮਿਲੇ ਲੱਖ ਵਾਰੀ, ਕਿ ਐਸਾ ਸਮਾਂ ਫੇਰ ਵੀ ਮਿਲੇ, ਫੇਰ ਵੀ ਮਿਲੇ ਲੱਖ ਵਾਰੀ, ਕਿ ਐਸਾ ਸਮਾਂ ਫੇਰ ਵੀ ਮਿਲੇ,
ਸਾਨੂੰ ਫਿਰ ਵੀ ਮਿਲੇ ਲੱਖ ਵਾਰੀ, ਐਸਾ ਸਮਾਂ ਫਿਰ ਵੀ ਮਿਲੇ। ਸਾਨੂੰ ਫਿਰ ਵੀ ਮਿਲੇ ਲੱਖ ਵਾਰੀ, ਐਸਾ ਸਮਾਂ ਫਿਰ ਵੀ ਮਿਲੇ।
ਐਸਾ ਸਮਾਂ ਫੇਰ ਮਿਲੇ, ਐਸਾ ਸਮਾਂ ਫੇਰ ਵੀ ਮਿਲੇ।
ਐਸਾ ਸਮਾਂ ਫੇਰ ਵੀ ਮਿਲੇ, ਐਸਾ ਸਮਾਂ ਫੇਰ ਵੀ ਮਿਲੇ।
ਐਸਾ ਸਮਾਂ ਫੇਰ ਵੀ ਮਿਲੇ, ਐਸਾ ਸਮਾਂ ਫੇਰ ਵੀ ਮਿਲੇ।
ਐਸਾ ਸਮਾਂ ਫੇਰ ਵੀ ਮਿਲੇ, ਐਸਾ ਸਮਾਂ ਫੇਰ ਵੀ ਮਿਲੇ।
ਫੇਰ ਵੀ ਮਿਲੇ ਲੱਖ ਵਾਰੀ, ਕਿ ਐਸਾ ਸਮਾਂ ਫੇਰ ਵੀ ਮਿਲੇ। ਫੇਰ ਵੀ ਮਿਲੇ ਲੱਖ ਵਾਰੀ, ਕਿ ਐਸਾ ਸਮਾਂ ਫੇਰ ਵੀ ਮਿਲੇ।
ਸਾਨੂੰ ਫੇਰ ਵੀ ਮਿਲੇ ਲੱਖ ਵਾਰੀ, ਐਸਾ ਸਮਾਂ ਫੇਰ ਵੀ ਮਿਲੇ। ਸਾਨੂੰ ਫੇਰ ਵੀ ਮਿਲੇ ਲੱਖ ਵਾਰੀ, ਐਸਾ ਸਮਾਂ ਫੇਰ ਵੀ ਮਿਲੇ।
ਹਰ ਜਸ ਗਾਇਓ ਸੰਤ ਜਨਾ ਮਿਲ, ਹਰ ਜਸ ਗਾਇਓ ਸੰਤ ਜਨਾ ਮਿਲ।
ਹਰ ਜਸ ਗਾਇਓ ਸੰਤ ਜਨਾ ਮਿਲ, ਹਰ ਜਸ ਗਾਇਓ ਸੰਤ ਜਨਾ ਮਿਲ।
ਕੋਟ ਜਨਮ ਕੇ ਦੁਖ ਗਵਾਇਓ,
ਕੋਟ ਜਨਮ ਕੇ ਦੁਖ ਗਵਾਇਓ।
ਜੋ ਚਾਹਤ ਸੋਈ ਮਨ ਪਾਇਓ,
ਜੋ ਚਾਹਤ ਸੋਈ ਮਨ ਪਾਇਓ।
ਕਰ ਕਿਰਪਾ ਹਰ ਨਾਮ ਦਿਵਾਇਓ,
ਕਰ ਕਿਰਪਾ ਹਰ ਨਾਮ ਦਿਵਾਇਓ।
ਸਰਬ ਸੁਖ ਹਰ ਨਾਮ ਵਡਾਈ,
ਸਰਬ ਸੁਖ ਹਰ ਨਾਮ ਵਡਾਈ।
ਗੁਰ ਪ੍ਰਸਾਦ ਨਾਨਕ ਮਤ ਪਾਈ,
ਗੁਰ ਪ੍ਰਸਾਦ ਨਾਨਕ ਮਤ ਪਾਈ।
ਹਰ ਜਸ ਗਾਇਓ ਸੰਤ ਜਨਾ ਮਿਲ, ਹਰ ਜਸ ਗਾਇਓ ਸੰਤ ਜਨਾ ਮਿਲ।
ਹਰ ਜਸ ਗਾਇਓ ਸੰਤ ਜਨਾ ਮਿਲ, ਹਰ ਜਸ ਗਾਇਓ ਸੰਤ ਜਨਾ ਮਿਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।